ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਜੇ ਤੁਹਾਡੀਆਂ ਖੂਨ ਦੇ ਟੈਸਟਾਂ ਦੇ ਵਿੱਚ, ਤੁਹਾਡੀਆਂ ਰਿਪੋਰਟਾਂ ਦੇ ਵਿੱਚ CHOLESTEROL, ਟ੍ਰਾਈਗਲਿਸਰਾਈਡ ਵਧੇ ਆਏ ਆ, ਤਾਂ ਅੱਜ ਦੀ ਵੀਡੀਓ ਜਿਹੜੀ ਤੁਹਾਡੇ ਲਈ ਬੜੀ ਅਹਿਮ ਹੋ ਸਕਦੀ, ਬੜੀ ਮਹੱਤਵਪੂਰਨ ਹੋ ਸਕਦੀ। ਸੋ ਇਸ ਵੀਡੀਓ 'ਚ ਅਸੀਂ ਪੂਰੇ ਵਿਸਥਾਰ ਨਾਲ ਗੱਲ ਕਰਾਂਗੇ ਵੀ ਜਿਹੜਾ CHOLESTEROL ਵੱਧ ਜਾਂਦਾ ਏ, ਉਹਨੂੰ ਬਿਨਾਂ ਦਵਾਈ ਤੋਂ ਅਸੀਂ ਹੇਠਾਂ ਕਿਵੇਂ ਲਿਆ ਸਕਦੇ ਹਾਂ, ਆਪਦੀ ਡਾਈਟ ਦੇ ਵਿੱਚ, ਭੋਜਨ ਦੇ ਵਿੱਚ ਕੀ ਕੀ ਤਬਦੀਲੀਆਂ ਲਿਆਈਏ, ਜਿਹੜੇ ਨੈਚੁਰਲ ਰੈਮੇਡੀਜ਼ ਆ, ਕੁਦਰਤੀ ਨੁਸਖੇ ਆ, ਉਹ ਕਿਹੜੇ ਵਰਤੀਏ ਜਿਹਦੇ ਨਾਲ ਅਸੀਂ ਆਪਦੇ CHOLESTEROL ਨੂੰ, ਟ੍ਰਾਈਗਲਿਸਰਾਈਡ ਨੂੰ ਇੱਕ ਕੁਦਰਤੀ ਤਰੀਕੇ ਨਾਲ ਘਟਾ ਸਕਦੇ ਹਾਂ। ਸੋ ਇਸ ਵੀਡੀਓ ਨਾਲ ਬਣੇ ਰਹੋ। ਆਪਣਾ ਜਿਹੜਾ YouTube channel ਆ Dr Harman Zira Health Talk, ਇਹਨੂੰ ਸਬਸਕ੍ਰਾਈਬ ਵੀ ਕਰ ਲਓ, ਬੈਲ ਆਈਕਨ ਦਬਾ ਲਓ, ਤਾਂ ਜੋ ਅੱਗੇ ਵੀ ਜਿਹੜੀਆਂ ਸਿਹਤ ਨੂੰ ਲੈ ਕੇ ਮੈਂ ਵੀਡੀਓਜ਼ ਬਣਾਉਂਗਾ ਉਹ ਤੁਹਾਡੇ ਤੱਕ ਸਿੱਧੀਆਂ ਨੋਟੀਫਿਕੇਸ਼ਨ ਉਹਨਾਂ ਦਾ ਪਹੁੰਚ ਜਾਏ। ਸੋ ਆਓ ਸਾਥੀਓ, ਪਹਿਲਾਂ ਤਾਂ ਜਾਣ ਲੈਂਦੇ ਆ ਵੀ CHOLESTEROL ਹੁੰਦਾ ਕੀ ਆ, ਟ੍ਰਾਈਗਲਿਸਰਾਈਡ ਕਿਵੇਂ ਵੱਧਦੇ ਆ, ਕਿਹੜੇ-ਕਿਹੜੇ ਭੋਜਨ ਦੇ ਨਾਲ, ਤੇ ਅਹਿਮ ਜਿਹੜੀ ਗੱਲ ਆ ਵੀ ਕਿਹੜਾ ਭੋਜਨ ਖਾ ਕੇ ਇਹਨੂੰ ਕੰਟਰੋਲ 'ਚ ਕਿਹੜੀਆਂ ਚੀਜ਼ਾਂ ਕਰਦੀਆਂ ਏ, ਉਹਨਾਂ ਬਾਰੇ ਵੀ ਜਾਣਾਂਗੇ। ਸੋ ਸਾਥੀਓ, CHOLESTEROL ਜਿਹੜਾ ਹੁੰਦਾ ਏ ਸਾਡੇ ਖੂਨ ਦੇ ਵਿੱਚ, ਜਦੋਂ ਮਾੜਾ CHOLESTEROL LDL ਵਧਣ ਲੱਗ ਜੇ ਲੋੜ ਤੋਂ ਜ਼ਿਆਦਾ, ਤਾਂ ਉਦੋਂ ਸਾਡੇ ਦਿਲ ਦੀ ਸਿਹਤ ਲਈ ਖਤਰੇ ਖੜੇ ਕਰ ਦਿੰਦਾ ਏ। ਸੋ ਨਾਰਮਲ ਰੇਂਜ ਜਿਹੜੀ 150 ਤੋਂ 200 ਦੇ ਵਿੱਚ ਜਿਹੜਾ CHOLESTEROL ਹੋਣਾ ਚਾਹੀਦਾ ਏ, ਤੇ 100 ਤੋਂ 150 ਦੇ ਵਿੱਚ ਟ੍ਰਾਈਗਲਿਸਰਾਈਡ ਹੋਣੇ ਚਾਹੀਦੇ। ਪਰ ਜਦੋਂ ਇਹ ਲੋੜ ਤੋਂ ਵੱਧ CHOLESTEROL 200 ਤੋਂ ਉੱਪਰ ਜਾਣਾ ਸ਼ੁਰੂ ਹੋ ਜੇ, 300 ਹੋ ਜੇ, 400, ਕਈਆਂ ਦਾ 500 ਤੱਕ ਪਹੁੰਚ ਜਾਂਦਾ ਹੈ, ਸੋ ਉਨਾ ਹੀ ਜਿਹੜਾ ਰਿਸਕ ਆ ਸਾਡੇ ਦਿਲ ਨੂੰ ਉਨਾ ਹੀ ਵਧਣ ਲੱਗ ਜਾਂਦਾ, ਹਾਰਟ ਅਟੈਕ ਹੋਣ ਦਾ ਖਤਰਾ ਵਧਣ ਲੱਗ ਜਾਂਦਾ, ਸਾਡੇ ਬ੍ਰੇਨ 'ਚ ਵੀ ਨਾੜੀ ਫਟਣ ਦਾ ਜਿਹੜਾ ਸਟ੍ਰੋਕ ਹੋਣ ਦਾ ਖਤਰਾ ਬਣ ਜਾਂਦਾ ਹੈ। ਸੋ ਜਿੰਨਾ CHOLESTEROL ਵਧੇ 200 ਤੋਂ ਉੱਪਰ, ਉਨਾ ਹੀ ਮਾੜਾ ਹੈ। ਸੋ ਇਹਨੂੰ ਹੁਣੇ ਤੋਂ ਅਸੀਂ ਕੰਟਰੋਲ 'ਚ ਰੱਖੀਏ, ਆਪਦੇ ਖਾਣ ਪੀਣ ਦੇ ਤਰੀਕਿਆਂ ਨੂੰ ਬਦਲ ਕੇ, ਐਕਸਰਸਾਈਜ਼ ਕਰਕੇ, ਤਾਂ ਜ਼ਿਆਦਾ ਵਧੀਆ ਹੋਊਗਾ, ਤਾਂ ਜੋ ਸਾਨੂੰ ਅੱਗੇ ਜਾ ਕੇ ਦਵਾਈਆਂ ਦੀ ਜਿਹੜੀ ਲੋੜ ਨਾ ਪਵੇ। ਸੋ ਆਓ ਸਾਥੀਓ, ਜਾਣਦੇ ਵੀ CHOLESTEROL ਵਧਣ ਨੂੰ ਰੋਕਣ ਵਾਸਤੇ, ਇਹਨੂੰ ਘਟਾਉਣ ਵਾਸਤੇ, ਟ੍ਰਾਈਗਲਿਸਰਾਈਡ ਨੂੰ ਘਟਾਉਣ ਵਾਸਤੇ ਕੀ ਕੀ ਅਸੀਂ ਮੇਨ ਜਿਹੜੀਆਂ ਜੜੀ ਬੂਟੀਆਂ, ਕੁਦਰਤੀ ਤਰੀਕੇ ਵਰਤ ਸਕਦੇ। ਤਾਂ ਪਹਿਲੇ ਨੰਬਰ ਤੇ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਓਮੇਗਾ 3 ਫੈਟੀ ਐਸਿਡ ਆ, ਉਹ ਸਾਡੇ CHOLESTEROL ਨੂੰ ਘਟਾਊਗਾ ਕੁਦਰਤੀ ਤਰੀਕੇ ਨਾਲ। ਸੋ ਹੁਣ ਸਵਾਲ ਇਹ ਆਉਂਦਾ ਵੀ ਓਮੇਗਾ 3 ਫੈਟੀ ਐਸਿਡ ਹੁੰਦਾ ਕਿਹੜੀਆਂ ਕਿਹੜੀਆਂ ਚੀਜ਼ਾਂ 'ਚ? ਸੋ ਓਮੇਗਾ 3 ਫੈਟੀ ਐਸਿਡ ਸਾਨੂੰ ਮੱਛੀ ਤੋਂ ਮਿਲ ਜਾਂਦਾ ਏ, ਤੇ ਜਿਹੜੇ ਲੋਕ ਵੈਜੀਟੇਰੀਅਨ ਆ, ਮਾਸ ਮੱਛੀ ਨਹੀਂ ਖਾਂਦੇ, ਉਹ ਸਭ ਤੋਂ ਵਧੀਆ ਸਰੋਤ ਉਹਨਾਂ ਵਾਸਤੇ ਓਮੇਗਾ 3 ਦਾ ਹੈਗਾ ਏ ਫਲੈਕਸ ਸੀਡਸ, ਅਲਸੀ ਦੇ ਬੀਜ।
ਸੋ ਅਲਸੀ ਦੇ ਬੀਜ ਬਹੁਤ ਵਧੀਆ ਏ, ਓਮੇਗਾ 3 ਫੈਟੀ ਐਸਿਡ ਦਾ ਸਰੋਤ। ਇਹਨਾਂ ਨੂੰ ਖਾਣ ਦਾ ਸਹੀ ਤਰੀਕਾ ਆਓ ਜਾਣ ਲੈਂਦੇ। ਸਾਥੀਓ, ਇਹਨਾਂ ਨੂੰ ਮੱਧਮ ਜੀ, ਮੀਡੀਅਮ ਜੀ ਅੱਗ ਤੇ ਤੁਸੀਂ ਭੁੰਨ ਲੈਣਾ ਏ। ਉਸ ਤੋਂ ਬਾਅਦ ਮਤਲਬ ਬਰਾਊਨ ਹੋਣ ਤੋਂ ਪਹਿਲਾਂ ਹੀ ਇਹਨਾਂ ਨੂੰ ਲਾਹ ਲੈਣਾ ਅੱਗ ਤੋਂ, ਮੀਡੀਅਮ ਅੱਗ ਤੇ ਇਹਨਾਂ ਨੂੰ ਡਰਾਈ ਰੋਸਟ ਕਰ ਲੈਣਾ ਏ। ਹੁਣ ਤੁਸੀਂ ਇਹਨਾਂ ਦਾ ਪਾਊਡਰ ਬਣਾ ਲਓ, ਬਰੀਕ ਬਰੀਕ ਪੀਸ ਲਓ, ਕਿਉਂਕਿ ਕਈ ਲੋਕ ਕੀ ਕਰਦੇ, ਸਿੱਧਾ ਹੀ ਇਹਨਾਂ ਨੂੰ ਨਿਗਲ ਲੈਂਦੇ ਆ। ਉਹਦੇ ਨਾਲ ਕੀ ਹੁੰਦਾ ਏ, ਜਿਹੜੇ ਸਾਨੂੰ ਇਹਦੇ ਵਿੱਚੋਂ ਬੈਨੀਫਿਟਸ ਆ, ਓਮੇਗਾ 3 ਫੈਟੀ ਐਸਿਡ ਆ, ਉਹ ਨਹੀਂ ਮਿਲ ਪਾਉਂਦੇ, ਹੋਰ ਵੀ ਜਿਹੜੇ ਪੌਸ਼ਟਿਕ ਤੱਤ ਆ ਉਹ ਨਹੀਂ ਮਿਲ ਪਾਉਂਦੇ। ਕਿਉਂਕਿ ਜਿਹੜਾ ਅਲਸੀ ਦੇ ਬੀਜ, ਇਹਨਾਂ ਦੀ ਜਿਹੜੀ ਬਾਹਰਲੀ ਲੇਅਰ ਆ, ਪਰਤ ਆ, ਉਹ ਬੜੀ ਸਟਰੋਂਗ ਹੁੰਦੀ ਆ, ਉਹ ਸਾਡੇ ਪੇਟ 'ਚ ਜਾ ਕੇ ਹਜਮ ਨਹੀਂ ਹੁੰਦੀ। ਸੋ ਵਧੀਆ ਇਹਨਾਂ ਤੋਂ ਲੈਣ ਦਾ ਫਾਇਦਾ ਇਹੀ ਆ, ਤਾਂ ਜੋ ਸਾਨੂੰ ਫਾਇਦਾ ਵੀ ਮਿਲੇ ਇਹਨਾਂ ਨੂੰ ਵਰਤਣ ਦਾ, ਉਹ ਇਹ ਆ ਵੀ ਇਹਨਾਂ ਨੂੰ ਬਰੀਕ ਪੀਸ ਲਓ। ਉਸ ਤੋਂ ਬਾਅਦ ਸਵੇਰੇ ਉੱਠ ਕੇ ਨਿਰਣੇ ਕਾਲਜੇ ਇੱਕ ਚਮਚ ਇਹਨਾਂ ਦਾ ਕੋਸੇ ਜਿਹੇ ਪਾਣੀ ਨਾਲ ਲਓ, ਤੁਹਾਨੂੰ ਬਹੁਤ ਫਾਇਦਾ ਮਿਲੂਗਾ, ਬਹੁਤ ਲਾਭ ਮਿਲੂਗਾ। ਸੋ ਸਾਥੀਓ, ਅੱਗੇ ਵੀ ਆਪਾਂ ਗੱਲ ਕਰਾਂਗੇ, ਇੱਕ ਖਾਸ ਨੁਸਖੇ ਬਾਰੇ ਵੀ ਗੱਲ ਕਰਾਂਗੇ। ਸੋ ਉਸ ਤੋਂ ਪਹਿਲਾਂ ਅਸੀਂ ਕੁਝ ਫਰੂਟਸ ਆ, ਜਿਹੜੇ ਫਲ ਆ, ਸਾਨੂੰ ਕਿਹੜੇ-ਕਿਹੜੇ ਖਾਣੇ ਚਾਹੀਦੇ ਜਿਹਦੇ ਨਾਲ ਸਾਡਾ CHOLESTEROL ਘਟੂ, ਟ੍ਰਾਈਗਲਿਸਰਾਈਡ ਘਟਣਗੇ, ਉਸ ਬਾਰੇ ਵੀ ਜਾਣਾਂਗੇ। ਸੋ ਅਲਸੀ ਦੇ ਬੀਜ ਬਹੁਤ ਵਧੀਆ ਹੈ ਜਿਨ੍ਹਾਂ ਦਾ CHOLESTEROL ਜ਼ਿਆਦਾ ਵੱਧਦਾ ਹੈ, ਤੇ ਨਿੰਬੂ ਬਹੁਤ ਵਧੀਆ ਹੈ। ਨਿੰਬੂ ਦਾ ਪਾਣੀ ਸਵੇਰੇ ਪੀਓ, ਕੋਸੇ ਪਾਣੀ 'ਚ ਨਿੰਬੂ ਨਿਚੋੜ ਕੇ। ਨਿੰਬੂ ਤੋਂ ਇੱਕ ਨੁਸਖਾ ਵੀ ਤਿਆਰ ਹੁੰਦਾ, ਉਸ ਬਾਰੇ ਵੀ ਅੱਜ ਗੱਲ ਕਰਾਂਗੇ। ਸੋ ਨਿੰਬੂ ਦੇ ਵਿੱਚ ਵਿਟਾਮਿਨ ਸੀ ਹੁੰਦਾ ਏ, ਜਿਹੜਾ ਸਾਡੇ CHOLESTEROL ਨੂੰ ਘੱਟ ਕਰਾਉਣ 'ਚ ਸਾਡੀ ਸਹਾਇਤਾ ਕਰਦਾ ਏ, ਟ੍ਰਾਈਗਲਿਸਰਾਈਡ ਨੂੰ ਵੀ ਘਟਾਉਂਦਾ ਏ। ਇਹ 'ਚ ਬੜੇ ਵਧੀਆ ਐਂਟੀਆਕਸੀਡੈਂਟ ਫਲੇਵੋਨੋਇਡਸ ਵਰਗੇ ਹੁੰਦੇ ਆ, ਜਿਹਦੇ ਨਾਲ ਸਾਡਾ CHOLESTEROL ਵੀ ਹੇਠਾਂ ਜਾਂਦਾ, ਟ੍ਰਾਈਗਲਿਸਰਾਈਡ ਵੀ ਹੇਠਾਂ ਜਾਂਦੇ ਆ। ਸੋ ਨਿੰਬੂ ਦੇ ਰਸ ਦਾ ਵੀ ਜ਼ਰੂਰ ਇਸਤੇਮਾਲ ਕਰੋ ਜਿਨ੍ਹਾਂ ਦਾ CHOLESTEROL ਵੱਧਦਾ ਏ। ਤੇ ਸਾਥੀਓ, ਟ੍ਰਾਈਗਲਿਸਰਾਈਡ ਸਾਡੇ ਤੇਲ ਵਾਲੀਆਂ ਚੀਜ਼ਾਂ ਨਾਲ ਤਾਂ ਵੱਧਦਾ ਹੀ ਵੱਧਦਾ, ਇਹਦੇ ਨਾਲ ਨਾਲ ਮਿੱਠਾ ਵੀ ਟ੍ਰਾਈਗਲਿਸਰਾਈਡ ਨੂੰ ਵਧਾਉਂਦਾ। ਸੋ ਮਿੱਠੇ ਦਾ ਸਭ ਤੋਂ ਪਹਿਲਾਂ ਸਾਨੂੰ ਪਰਹੇਜ਼ ਕਰਨਾ ਪਊਗਾ, ਬਿਲਕੁਲ ਬੰਦ ਕਰਨਾ ਪਊਗਾ। ਇਹ ਤਾਂ ਚੀਜ਼ਾਂ ਸੀ ਕੁਝ ਜਿਹੜੀਆਂ ਅਸੀਂ ਸਟਾਰਟ ਕਰਨੀਆਂ ਏ ਜਦੋਂ ਹੀ ਸਾਡੀ ਰਿਪੋਰਟ 'ਚ ਆ ਗਿਆ ਵੀ ਤੁਹਾਡਾ CHOLESTEROL ਵੱਧ ਗਿਆ। ਹੁਣ ਗੱਲ ਆਉਂਦੀ ਵੀ ਤੇਲ ਕਿਹੜੇ ਵਰਤਣੇ ਆ, ਉਸ ਤੋਂ ਬਾਅਦ ਫਰੂਟਸ ਵੇਖਾਂਗੇ। ਸੋ ਪਹਿਲਾਂ ਅਸੀਂ ਤੇਲ ਜਾਣ ਲਈਏ। ਸਾਥੀਓ, ਤੇਲ ਸਭ ਤੋਂ ਵਧੀਆ ਜਿਹੜਾ ਸਰ੍ਹੋਂ ਦਾ ਤੇਲ ਆ, ਮਸਟਰਡ ਆਇਲ ਆ। ਰਿਫਾਈਨਡ ਤੇਲ ਤਾਂ ਬਿਲਕੁਲ ਬੰਦ ਕਰ ਦਿਓ। ਜਿਹੜੇ ਰਿਫਾਈਨਡ ਤੇਲ ਆ, ਉਹਨਾਂ ਨੂੰ ਪ੍ਰੋਸੈਸ ਕੀਤਾ ਜਾਂਦਾ ਹੈ, ਉਹਨਾਂ ਦੇ ਵਿੱਚ ਆਰਟੀਫਿਸ਼ੀਅਲ ਕਹਿ ਲਓ ਕੈਮੀਕਲ ਅਜਿਹੇ ਹੁੰਦੇ ਆ ਜਿਹੜੇ ਸਾਡੀ ਸਿਹਤ ਨੂੰ ਖਰਾਬ ਕਰਦੇ ਆ, ਤੇ ਉਹਨਾਂ ਦੀ ਪ੍ਰੋਸੈਸਿੰਗ 'ਚ ਜਦੋਂ ਬਣਾਉਂਦੇ ਆ, ਬਹੁਤ ਐਕਸਟਰੀਮ ਹੀਟ ਤੇ, ਬੜੀ ਤੇਜ਼ ਜਿਹੜੀ ਟੈਂਪਰੇਚਰ ਤੇ ਉਹਨਾਂ ਨੂੰ ਬਣਾਇਆ ਜਾਂਦਾ ਹੈ, ਜਿਹਦੇ ਨਾਲ ਕੀ ਹੁੰਦਾ, ਤੇਲ ਵਿਚਲੇ ਪੌਸ਼ਟਿਕ ਤੱਤ ਤਾਂ ਕੋਈ ਰਹਿੰਦੇ ਹੀ ਨਹੀਂ, ਸਗੋਂ ਇਹਦੇ ਵਿੱਚ ਹੋਰ ਫ੍ਰੀ ਰੈਡੀਕਲਸ ਬਣ ਜਾਂਦੇ, ਹਾਨੀਕਾਰਕ ਜਿਹੜੇ ਪਦਾਰਥ ਉਹ ਪੈਦਾ ਹੋ ਜਾਂਦੇ ਆ। ਐਵੇਂ ਸਾਨੂੰ ਜ਼ੀਰੋ CHOLESTEROL ਕਹਿ ਕੇ ਵੇਚਿਆ ਜਾਂਦਾ ਏ, ਉਲਟਾ ਇਹ ਸਾਡੀ ਸਿਹਤ ਨੂੰ ਖਰਾਬ ਕਰਦਾ, ਸਾਡੇ ਹਾਰਟ ਅਟੈਕ ਦਾ ਜਿਹੜਾ ਖਤਰਾ ਉਹਨੂੰ ਵਧਾ ਦਿੰਦਾ।
ਸੋ ਰਿਫਾਈਨਡ ਆਇਲ ਬਿਲਕੁਲ ਬੰਦ ਕਰਨੇ ਆ, ਇਹਨਾਂ ਦੀ ਜਗ੍ਹਾ ਅਸੀਂ ਸਰ੍ਹੋਂ ਦਾ ਤੇਲ ਵਰਤਣਾ ਹੈ। ਤੇ ਜਿਹੜੇ ਲੋਕ ਸਾਊਥ ਇੰਡੀਅਨ ਆ, ਉਹ ਨਾਰੀਅਲ ਦੇ ਤੇਲ ਦਾ ਪ੍ਰਯੋਗ ਕਰ ਸਕਦੇ, ਕਿਉਂਕਿ ਉੱਧਰ ਜਿਹੜਾ ਕੋਕੋਨਟ ਜ਼ਿਆਦਾ ਬਣਦਾ ਹੈ। ਸੋ ਇਸ ਤੋਂ ਇਲਾਵਾ ਓਲਿਵ ਆਇਲ ਵੀ ਵਧੀਆ ਹੈ। ਸਭ ਤੋਂ ਵਧੀਆ ਹੈਗਾ ਦੇਸੀ ਘਿਓ, ਗਾਂ ਦੇ ਦੁੱਧ ਦਾ ਬਣਿਆ ਦੇਸੀ ਘਿਓ ਸਭ ਤੋਂ ਵਧੀਆ ਹੈ। ਇਹਦੇ ਨਾਲ ਕੀ ਹੁੰਦਾ, ਸਾਡਾ CHOLESTEROL ਵੱਧਦਾ ਨਹੀਂ, ਸਗੋਂ ਘਟਦਾ ਹੈ, ਜੇ ਅਸੀਂ ਇੱਕ ਇਹਨੂੰ ਸਹੀ ਮਾਤਰਾ, ਲਿਮਟਿਡ ਮਾਤਰਾ 'ਚ ਲੈਂਦੇ। ਰੋਜ਼ਾਨਾ 2 ਚਮਚੇ ਅਸੀਂ ਦੇਸੀ ਘਿਓ ਦੇ ਲੈਣੇ ਆ। ਇਹਦੇ ਵਿੱਚ ਬਟਾਇਰਿਕ ਐਸਿਡ ਹੁੰਦਾ ਹੈ, ਜਿਹੜਾ ਸਾਡੇ CHOLESTEROL ਨੂੰ ਘੱਟ ਕਰਨ 'ਚ, ਟ੍ਰਾਈਗਲਿਸਰਾਈਡ ਨੂੰ ਘਟਾਉਣ 'ਚ ਸਹਾਇਤਾ ਕਰਦਾ। ਬਟਾਇਰਿਕ ਐਸਿਡ ਸਾਡਾ ਜਿਹੜਾ ਮਾੜਾ CHOLESTEROL LDL, ਉਹਨੂੰ ਘੱਟ ਕਰਦਾ ਹੈ। ਸੋ ਤੇਲ ਵੀ ਅਸੀਂ ਜਾਣ ਲਿਆ ਵੀ ਕਿਹੜੇ ਵਰਤਣੇ ਆ। ਉਸ ਤੋਂ ਪਹਿਲਾਂ ਅਸੀਂ ਕੁਝ ਚੀਜ਼ਾਂ ਨੈਚੁਰਲ ਜਿਹੜੀਆਂ ਵਰਤਣੀਆਂ, ਖਾਣੀਆਂ ਸਵੇਰੇ ਉੱਠ ਕੇ, ਉਹ ਜਾਣ ਲਿਆ। ਹੁਣ ਅਸੀਂ ਜਾਣਦੇ ਵੀ ਫਲ ਸਭ ਤੋਂ ਵਧੀਆ ਜਿਹੜੇ ਪੀਲੇ ਫਲਾਂ ਦੀ ਕੈਟਾਗਰੀ ਹੈ, ਉਹਨਾਂ ਦੇ ਵਿੱਚ ਅਸੀਂ ਦੇਖਦੇ ਵੀ ਕਿਹੜੇ ਕਿਹੜੇ ਫਰੂਟ ਆ, ਫਲ ਆ, ਕਿੰਨੀ ਕਿੰਨੀ ਮਾਤਰਾ 'ਚ ਲੈਣੇ ਆ, ਕਿਵੇਂ ਕਿਵੇਂ ਲੈਣੇ ਆ, ਉਹ ਜਾਣਦੇ। ਉਸ ਤੋਂ ਬਾਅਦ ਅਖੀਰ ਤੇ ਇੱਕ ਖਾਸ ਨੁਸਖਾ ਜਾਣਾਂਗੇ। ਸੋ ਵੀਡੀਓ ਨੂੰ ਵਿੱਚੋਂ ਨਾ ਛੱਡ ਕੇ ਜਾਇਓ, ਇਹਨੂੰ ਪੂਰੀ ਨੂੰ ਵੇਖ ਲਿਓ, ਤੁਹਾਨੂੰ ਫਾਇਦਾ ਮਿਲੂਗਾ, ਬਹੁਤ ਜ਼ਿਆਦਾ ਲਾਭ ਮਿਲੂਗਾ। ਸੋ ਸਾਥੀਓ, ਫਲਾਂ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਜੇ ਅਸੀਂ ਫਰੂਟ ਵੇਖੀਏ, ਉਹ ਹੁੰਦਾ ਬਨਾਨਾ। ਬਨਾਨਾ ਦੇ ਵਿੱਚ, ਕੇਲੇ ਦੇ ਵਿੱਚ ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ। ਸੋ ਜਿਹੜਾ ਪੋਟਾਸ਼ੀਅਮ ਆ, ਉਹ ਸਾਡੇ ਬਲੱਡ ਪ੍ਰੈਸ਼ਰ ਨੂੰ ਘੱਟ ਕਰਨ ਸਾਡੀ ਸਹਾਇਤਾ ਕਰਦਾ ਹੈ। ਇਸ ਤੋਂ ਇਲਾਵਾ ਕੇਲਾ ਜਦੋਂ ਅਸੀਂ ਖਾਂਦੇ ਆ, ਇਹਦੇ ਵਿੱਚ ਅਜਿਹੇ ਕੰਪਾਊਂਡ ਪਾਏ ਜਾਂਦੇ ਆ ਜਿਹੜੇ ਸਾਡੀ ਨਸਾਂ ਨੂੰ ਡਾਇਲੇਟ ਕਰ ਦਿੰਦੇ ਆ ਕੁਦਰਤੀ ਤਰੀਕੇ ਨਾਲ। ਸੋ ਜਿਹਦੇ ਨਾਲ ਕੀ ਹੁੰਦਾ, ਬਲੱਡ ਫਲੋ ਬਹੁਤ ਵਧੀਆ ਵਹਿੰਦਾ ਏ, ਖੂਨ ਦਾ ਜਿਹੜਾ ਕਲੌਟ ਜੰਮਣ ਦਾ, ਧੱਕਾ ਜੰਮਣ ਦਾ ਖਤਰਾ ਉਹ ਘੱਟ ਹੋ ਜਾਂਦਾ ਏ। ਸੋ ਬਨਾਨਾ ਦੇ ਵਿੱਚ, ਕੇਲੇ ਦੇ ਵਿੱਚ ਸੋਲੂਬਲ ਫਾਈਬਰ ਬਹੁਤ ਵਧੀਆ ਪਾਏ ਜਾਂਦੇ ਆ, ਜਿਹੜੇ ਕੁਦਰਤੀ ਤਰੀਕੇ ਨਾਲ ਸਾਡੇ CHOLESTEROL ਨੂੰ ਹੇਠਾਂ ਲੈ ਕੇ ਆਉਂਦੇ ਆ, ਟ੍ਰਾਈਗਲਿਸਰਾਈਡ ਨੂੰ ਘਟਾਉਂਦੇ ਆ। ਸੋ ਰੋਜ਼ਾਨਾ ਤੁਸੀਂ ਇੱਕ ਜਾਂ ਦੋ ਦੀ ਗਿਣਤੀ 'ਚ ਸਿਹਤਮੰਦ ਵਿਅਕਤੀ ਜਿਹੜਾ ਉਹ ਬਨਾਨਾ ਦਾ ਸੇਵਨ ਕਰ ਸਕਦਾ ਹੈ। ਤੇ ਜਿਨ੍ਹਾਂ ਨੂੰ ਸ਼ੂਗਰ ਆ, ਉਹ ਇਹਦਾ ਪਰਹੇਜ਼ ਕਰਨ, ਕਿਉਂਕਿ ਇਹਦੇ ਨਾਲ ਸ਼ੂਗਰ ਤੁਹਾਡੀ ਵੱਧ ਸਕਦੀ ਆ। ਬਾਕੀ ਤੁਸੀਂ ਸ਼ੂਗਰ ਵਾਲੇ ਮਰੀਜ਼ ਜਿਹੜਾ ਜ਼ਿਆਦਾ ਪੱਕਾ ਨਾ ਹੋਵੇ ਕੇਲਾ, ਉਹਦਾ ਸੇਵਨ ਕਰ ਸਕਦੇ ਆ, ਤੇ ਇਹਨੂੰ ਲਿਮਟਿਡ ਮਾਤਰਾ 'ਚ ਹੀ ਕਰੋ ਜੇ ਤੁਹਾਨੂੰ ਸ਼ੂਗਰ ਆ। ਤੇ ਸਾਥੀਓ, ਅਗਲਾ ਫਰੂਟ, ਪੀਲਾ ਫਲ ਜਿਹੜਾ ਸਾਡੇ CHOLESTEROL ਨੂੰ ਵੀ ਘਟਾਊਗਾ, ਸਾਨੂੰ ਹੋਰ ਵੀ ਦਿਲ ਨੂੰ ਸਾਡੇ ਨੂੰ ਮਜ਼ਬੂਤ ਬਣਾਊਗਾ, ਉਹ ਹੈਗਾ ਏ ਅਨਾਨਾਸ, ਪਾਈਨਐਪਲ। ਦੋਸਤੋ, ਪਾਈਨਐਪਲ ਦੇ ਵਿੱਚ ਵਿਟਾਮਿਨ ਸੀ ਬਹੁਤ ਵਧੀਆ ਹੁੰਦਾ, ਵਿਟਾਮਿਨ ਈ ਬਹੁਤ ਵਧੀਆ ਹੁੰਦਾ ਏ, ਜਿਹਦੇ ਨਾਲ ਕੀ ਆ, ਇਹ ਇੱਕ ਬੜੇ ਵਧੀਆ ਐਂਟੀਆਕਸੀਡੈਂਟ ਆ ਦੋਵੇਂ ਵਿਟਾਮਿਨ, ਜਿਹਦੇ ਨਾਲ ਸਾਡਾ ਦਿਲ ਆ, ਦਿਲ ਦੀ ਸਿਹਤ ਵਧੀਆ ਰਹਿੰਦੀ ਆ, ਇਨਫਲਾਮੇਸ਼ਨ ਘਟਦੀ ਆ, ਆਕਸੀਡੇਟਿਵ ਸਟ੍ਰੈਸ ਘਟਦਾ ਏ, ਸਾਡੇ ਦਿਲ ਦੀ ਸਿਹਤ ਨੂੰ ਚੰਗਾ ਬਣਾਉਂਦੇ ਆ, ਇਹਨਾਂ ਦੀਆਂ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ।
ਇਸ ਤੋਂ ਇਲਾਵਾ ਅਨਾਨਾਸ ਦੇ ਵਿੱਚ ਬਰੋਮਲੇਨ ਨਾਂ ਦਾ ਇੱਕ ਐਂਜ਼ਾਈਮ ਹੁੰਦਾ ਏ, ਜਿਹੜਾ ਕਿ ਐਂਟੀ ਇਨਫਲਾਮੇਟਰੀ ਗੁਣ ਰੱਖਦਾ ਏ। ਸਾਡੇ ਦਿਲ 'ਚ ਜਿਹੜਾ ਖੂਨ ਜੰਮਣ ਦਾ ਖਤਰਾ ਏ, ਕਲੌਟ ਬਣਨ ਦਾ ਸਾਡੀਆਂ ਆਰਟਰੀਜ਼ ਵਿੱਚ, ਦਿਲ ਦੀਆਂ ਧਮਨੀਆਂ ਦੇ ਵਿੱਚ, ਉਹਨਾਂ ਦੇ ਖਤਰੇ ਨੂੰ ਘੱਟ ਕਰਦਾ ਏ। ਸੋ ਅਨਾਨਾਸ ਦੇ ਵਿੱਚ ਫਾਈਬਰ ਬਹੁਤ ਵਧੀਆ ਹੁੰਦਾ ਏ, ਜਿਹੜਾ ਸਾਡੇ CHOLESTEROL ਨੂੰ ਵੀ ਘਟਾਉਂਦਾ ਏ, ਟ੍ਰਾਈਗਲਿਸਰਾਈਡ ਨੂੰ ਵੀ ਕੰਟਰੋਲ 'ਚ ਰੱਖਦਾ ਏ। ਸੋ ਅਨਾਨਾਸ ਵੀ ਬੜਾ ਵਧੀਆ ਏ ਸਾਡੇ ਖੂਨ ਦੀ ਚਰਬੀ ਨੂੰ ਘਟਾਉਣ ਵਾਸਤੇ ਫਰੂਟ। ਸੋ ਰੋਜ਼ਾਨਾ ਅਸੀਂ 1 ਤੋਂ 2 ਦੀ ਗਿਣਤੀ 'ਚ ਇਹਦੀਆਂ ਜਿਹੜੀਆਂ ਕਟੋਰੀਆਂ ਏ, ਉਹਨਾਂ ਦਾ ਸੇਵਨ ਕਰ ਸਕਦੇ। ਦੁਬਾਰਾ ਫੇਰ ਦੱਸਦਾ ਅਨਾਨਾਸ ਵਾਸਤੇ ਵੀ, ਪਹਿਲਾਂ ਬਨਾਨਾ ਵਾਸਤੇ ਦੱਸਿਆ ਸੀ ਸ਼ੂਗਰ ਦੇ ਮਰੀਜ਼ਾਂ ਲਈ, ਉਵੇਂ ਹੀ ਅਨਾਨਾਸ ਆ ਜਿਹੜਾ, ਅਨਾਨਾਸ ਦਾ ਗਲਾਈਸੈਮਿਕ ਇੰਡੈਕਸ ਜਿਹੜਾ ਹਾਈ ਹੁੰਦਾ ਏ, ਭਾਵ ਜਦੋਂ ਅਸੀਂ ਇਹਦਾ ਸੇਵਨ ਕਰਦੇ ਹਾਂ ਤੁਰੰਤ ਸਾਡੇ ਖੂਨ ਦੇ ਵਿੱਚ ਸ਼ੂਗਰ ਨੂੰ ਵਧਾਉਣ 'ਚ ਸਕਸ਼ਮ ਆ। ਸੋ ਇਹ ਸ਼ੂਗਰ ਨੂੰ ਖੂਨ 'ਚ ਵਧਾ ਸਕਦਾ ਏ। ਸੋ ਇਹਦਾ ਗਲਾਈਸੈਮਿਕ ਇੰਡੈਕਸ ਬਹੁਤ ਜ਼ਿਆਦਾ ਹੁੰਦਾ ਏ, ਸ਼ੂਗਰ ਦੇ ਮਰੀਜ਼ ਇਹਦਾ ਪਰਹੇਜ਼ ਕਰਨ, ਇਹਨੂੰ ਲਿਮਟਿਡ ਮਾਤਰਾ 'ਚ ਹੀ ਲੈਣ। ਇਸ ਤੋਂ ਇਲਾਵਾ ਅਨਾਨਾਸ ਸਾਡੇ ਪੇਟ ਵਾਸਤੇ ਬਹੁਤ ਵਧੀਆ ਏ, ਸਾਨੂੰ ਕਬਜ਼ ਦੀ ਪਰੇਸ਼ਾਨੀ ਜਿਨ੍ਹਾਂ ਨੂੰ ਆ ਉਹਨਾਂ ਵਾਸਤੇ ਬਹੁਤ ਵਧੀਆ ਏ। ਇੱਕ ਬੜਾ ਵਧੀਆ ਫਰੂਟ ਆ ਜੇ ਅਸੀਂ ਇਹਨੂੰ ਸਹੀ ਤਰੀਕੇ ਨਾਲ ਇਹਦਾ ਇਸਤੇਮਾਲ ਕਰੀਏ। ਤੇ ਅਗਲਾ ਫਲ ਸਾਥੀਓ ਹੈਗਾ ਏ ਨਿੰਬੂ। ਨਿੰਬੂ 'ਚ ਵਿਟਾਮਿਨ ਸੀ ਹੁੰਦਾ, ਮੈਂ ਵੀਡੀਓ ਦੇ ਸ਼ੁਰੂ 'ਚ ਵੀ ਦੱਸਤਾ ਤੁਹਾਨੂੰ। ਸੋ ਨਿੰਬੂ ਦੇ ਵਿੱਚ ਜਿਹੜਾ ਇਹਦਾ ਗੁੱਦਾ ਹੁੰਦਾ, ਉਹਦੇ ਵਿੱਚ ਪੈਕਟਿਨ ਨਾਂ ਦਾ ਇੱਕ ਫਾਈਬਰ ਪਾਇਆ ਜਾਂਦਾ ਹੈ। ਸੋ ਇਹ ਜਿਹੜਾ ਪੈਕਟਿਨ ਆ, ਇਹ ਵੀ ਸਾਡੇ CHOLESTEROL ਨੂੰ ਘੱਟ ਕਰਨ 'ਚ, ਫਿਰ ਖੂਨ ਦੀਆਂ ਜਿਹੜੀਆਂ ਸਾਡੀਆਂ ਨਸਾਂ 'ਚ ਇਨਫਲਾਮੇਸ਼ਨ, ਸੋਜ ਹੋ ਜਾਂਦੀ, ਉਹਨਾਂ ਨੂੰ ਘਟਾਉਣ 'ਚ ਸਹਾਇਤਾ ਕਰਦਾ। ਸੋ ਨਿੰਬੂ ਵੀ ਬਹੁਤ ਵਧੀਆ ਹੈ। ਜੇ ਤੁਸੀਂ ਪੈਕਟਿਨ ਵੀ ਇਹਦਾ ਲੈਣਾ ਚਾਹੁੰਦੇ ਫਾਈਬਰ, ਤਾਂ ਤੁਹਾਨੂੰ ਇਹਦਾ ਸਾਬਤ ਨਿੰਬੂ ਖਾਣਾ ਪਊਗਾ, ਇਹਦਾ ਅਚਾਰ ਬਣਾ ਕੇ ਖਾ ਸਕਦੇ ਹੋ। ਸਭ ਤੋਂ ਵਧੀਆ ਜਿਹੜਾ ਇਹਦਾ ਤਰੀਕਾ ਹੈ ਨਿੰਬੂ ਨੂੰ ਖਾਣ ਦਾ। ਬਾਕੀ ਇਹਦਾ ਨਿੰਬੂ ਦਾ ਰਸ ਸਵੇਰੇ ਉੱਠ ਕੇ ਕੋਸੇ ਜਿਹੇ ਪਾਣੀ ਨਾਲ ਉਹ ਸੇਵਨ ਕਰੋ, ਤੁਹਾਨੂੰ ਬਹੁਤ ਫਾਇਦਾ ਮਿਲੂ, ਤੁਹਾਡਾ CHOLESTEROL ਹੌਲੀ ਹੌਲੀ ਡਾਊਨ ਜਾਣਾ ਸ਼ੁਰੂ ਹੋ ਜਾਊਗਾ। ਇਹਦੇ ਨਾਲ ਨਾਲ ਸਾਥੀਓ ਸੰਤਰਾ ਵੀ ਬਹੁਤ ਵਧੀਆ, ਔਰੇਂਜ ਜਿਹੜਾ ਫਰੂਟ ਆ, ਔਰੇਂਜ ਦੇ ਵਿੱਚ ਵਿਟਾਮਿਨ ਸੀ ਹੁੰਦਾ ਏ। ਇਸ ਤੋਂ ਇਲਾਵਾ ਇਹਦੇ ਵਿੱਚ ਫਾਈਬਰ, ਅਜਿਹੇ ਫਾਈਬਰ ਪਾਏ ਜਾਂਦੇ ਆ ਜਿਹੜੇ ਸਾਡੇ CHOLESTEROL ਨੂੰ ਘੱਟ ਕਰਨ ਸਾਡੀ ਸਹਾਇਤਾ ਕਰਦੇ। ਔਰੇਂਜ ਦਾ ਤੁਸੀਂ ਜੂਸ, ਜਿਹੜਾ ਪੈਕਟ ਬੰਦ ਜੂਸ ਆ, ਉਸ ਤੋਂ ਪਰਹੇਜ਼ ਕਰਨਾ ਹੈ। ਹਮੇਸ਼ਾ ਤੁਸੀਂ ਜਦੋਂ ਵੀ ਸੰਤਰੇ ਦਾ ਜੂਸ ਪੀਣਾ ਚਾਹੁੰਦੇ ਆ, ਤਾਂ ਇਹ ਤੁਸੀਂ ਫਰੈਸ਼ ਜੂਸ ਘਰੇ ਕੱਢ ਕੇ ਉਹਦਾ ਇਸਤੇਮਾਲ ਕਰੋ। ਸੋ ਔਰੇਂਜ ਵੀ ਸਾਡੇ CHOLESTEROL ਨੂੰ ਘੱਟ ਕਰਨ ਸਹਾਇਤਾ ਕਰਦਾ ਹੈ। ਤੇ ਪਪੀਤਾ ਸਾਥੀਓ, ਪਪੀਤੇ ਦੇ ਵਿੱਚ ਬੜੇ ਵਧੀਆ ਗੁਣ ਪਾਏ ਜਾਂਦੇ ਆ। ਇਹਦੇ ਵਿੱਚ ਵਿਟਾਮਿਨ ਸੀ ਤੇ ਵਿਟਾਮਿਨ ਈ ਤਾਂ ਹੁੰਦਾ ਹੀ ਆ, ਜਿਹੜਾ ਇੱਕ ਬੜੇ ਵਧੀਆ ਐਂਟੀਆਕਸੀਡੈਂਟ ਆ, ਜਿਹੜੇ ਸਾਡੇ ਫ੍ਰੀ ਰੈਡੀਕਲਸ ਨੂੰ, ਬਾਹਰਲੇ ਜਿਹੜੇ ਹਾਨੀਕਾਰਕ ਪਦਾਰਥ ਆ ਸਾਡੇ ਸਰੀਰ ਦੇ ਵਿੱਚ, ਉਹਨਾਂ ਨੂੰ ਨਸ਼ਟ ਕਰਦੇ ਆ, ਸਾਨੂੰ ਬਿਮਾਰੀਆਂ ਤੋਂ ਬਚਾਉਂਦੇ, ਸਾਡੇ ਦਿਲ ਦੀ ਸਿਹਤ ਨੂੰ ਵਧੀਆ ਰੱਖਦੇ ਆ। ਇਸ ਤੋਂ ਇਲਾਵਾ ਪਪੀਤੇ ਦੇ ਵਿੱਚ ਇੱਕ ਬੀਟਾ ਕੈਰੋਟੀਨ ਨਾਂ ਦਾ ਅਜਿਹਾ ਕੰਪਾਊਂਡ ਹੁੰਦਾ, ਕੈਮੀਕਲ ਹੁੰਦਾ ਹੈ, ਜਿਹੜਾ ਕਿ ਵਿਟਾਮਿਨ ਏ ਦਾ ਹੀ ਡੈਰੀਵੇਟਿਵ, ਭਾਵ ਵਿਟਾਮਿਨ ਏ ਦੀ ਇੱਕ ਫਾਰਮ ਹੁੰਦੀ ਆ, ਉਹਦੀ ਕਿਸਮ ਹੀ ਆ।
ਸੋ ਬੀਟਾ ਕੈਰੋਟਿਨ ਕੀ ਕਰਦਾ ਏ? ਇਹ ਸਾਡੇ ਮਾੜੇ CHOLESTEROL ਨੂੰ, LDL ਨੂੰ ਵੀ ਘੱਟ ਕਰਦਾ ਏ, ਸਾਡੇ ਦਿਲ ਦੀ ਸਿਹਤ ਨੂੰ ਵਧੀਆ ਬਣਾਉਂਦਾ ਏ, ਸਾਡੇ ਖੂਨ ਜੰਮਣ, ਨਸਾਂ 'ਚ ਖੂਨ ਜੰਮਣ ਦੇ ਖਤਰੇ ਨੂੰ ਵੀ ਘੱਟ ਕਰਦਾ ਏ। ਸੋ ਪਪੀਤੇ 'ਚ ਫਾਈਬਰ ਬਹੁਤ ਵਧੀਆ ਹੁੰਦੇ, ਜਿਹੜੇ ਸਾਡੇ CHOLESTEROL ਨੂੰ ਕੁਦਰਤੀ ਤਰੀਕੇ ਨਾਲ ਹੇਠਾਂ ਲੈ ਕੇ ਆਉਂਦੇ ਆ। ਟ੍ਰਾਈਗਲਿਸਰਾਈਡ ਵੀ ਸਹੀ ਹੁੰਦਾ ਏ। ਸੋ ਪਪੀਤਾ ਵੀ ਤੁਸੀਂ 1 ਤੋਂ 2 ਦੀ ਗਿਣਤੀ 'ਚ ਇਹਦੀਆਂ ਕਟੋਰੀਆਂ ਇਹਨੂੰ ਕੱਟ ਕੇ ਖਾਓ, ਸਵੇਰੇ ਨਿਰਣੇ ਕਾਲਜੇ ਇਹਦਾ ਸੇਵਨ ਕਰੋ, ਤੁਹਾਨੂੰ ਬੜਾ ਫਾਇਦਾ ਮਿਲੂਗਾ, CHOLESTEROL ਤੁਹਾਡਾ ਹੇਠਾਂ ਆਊਗਾ। ਸੋ ਸਾਥੀਓ, ਇਹ ਤਾਂ ਸੀਗੇ ਫਰੂਟ ਜਿਹੜੇ ਅਸੀਂ ਖਾਣੇ ਆ। ਮੈਂਗੋ ਵੀ ਬਹੁਤ ਵਧੀਆ CHOLESTEROL ਨੂੰ ਹੇਠਾਂ ਲੈ ਕੇ ਆਉਣ ਲਈ। ਸੋ ਮੈਂਗੋ ਵਿਚਲੇ ਫਾਈਬਰ ਬਹੁਤ ਵਧੀਆ, ਇਹ ਸਾਡੇ CHOLESTEROL ਨੂੰ ਘੱਟ ਕਰਦੇ ਆ। ਮੈਂਗੋ 'ਚ ਵੀ ਵਿਟਾਮਿਨ ਸੀ ਹੁੰਦਾ, ਐਂਟੀਆਕਸੀਡੈਂਟ ਬਹੁਤ ਵਧੀਆ ਹੁੰਦੇ ਆ, ਤੇ ਮੈਂਗੋ ਦੇ ਵਿੱਚ ਫਲੇਵੋਨੋਇਡਸ ਇੱਕ ਐਂਟੀਆਕਸੀਡੈਂਟ ਹੁੰਦਾ ਏ, ਜਿਹੜਾ ਸਾਡੇ ਦਿਲ ਦੀ ਸਿਹਤ ਨੂੰ ਵਧੀਆ ਰੱਖਦਾ ਏ, CHOLESTEROL ਨੂੰ ਵੀ ਘੱਟ ਕਰਦਾ। ਸੋ ਇਹ ਫਰੂਟ ਜੇ ਤੁਸੀਂ ਰੋਜ਼ਾਨਾ ਇੱਕ ਨੇਮ ਦੇ ਨਾਲ ਇਹਨਾਂ ਨੂੰ ਡਿਵਾਈਡ ਕਰ ਲਓ, ਰੋਜ਼ਾਨਾ ਇੱਕ ਜਾਂ ਦੋ ਕਿਸਮਾਂ ਇਹਨਾਂ ਫਰੂਟਸ ਦੀਆਂ ਖਾਣ ਲੱਗ ਜਾਓ, ਤੁਹਾਡਾ ਜਿਹੜਾ CHOLESTEROL ਆ ਹੌਲੀ ਹੌਲੀ ਘਟਣਾ ਸ਼ੁਰੂ ਹੋ ਜੂ। ਹੁਣ ਅਸੀਂ ਇੱਕ ਨੁਸਖੇ ਬਾਰੇ ਜਾਣਦੇ ਹਾਂ, ਉਸ ਤੋਂ ਪਹਿਲਾਂ ਤੁਹਾਨੂੰ ਦੱਸਦਾ ਵੀ ਐਕਸਰਸਾਈਜ਼ ਜ਼ਰੂਰ ਕਰਨੀ ਆ, ਭੋਜਨ ਦੇ ਵਿੱਚ ਤਬਦੀਲੀਆਂ ਲਿਆਉਣੀਆਂ ਏ, ਜਿਹੜੇ ਮਾੜੇ ਰਿਫਾਈਨਡ ਤੇਲ ਆ ਜਾਂ ਹੋਰ ਮਾੜੇ ਤੇਲ ਉਹਨਾਂ ਨੂੰ ਬੰਦ ਕਰਨਾ ਏ। ਸੋ ਜਿਹੜੇ ਸ਼ੁਰੂ 'ਚ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਉਹਨਾਂ ਦਾ ਸੇਵਨ ਕਰੋ। ਤੇ ਆਓ ਹੁਣ ਅਸੀਂ ਇੱਕ ਨੁਸਖੇ ਬਾਰੇ ਜਾਣਦੇ ਹਾਂ ਵੀ ਉਹ ਕਿਹੜਾ ਖਾਸ ਨੁਸਖਾ ਏ ਜਿਹਦਾ ਅਸੀਂ ਸੇਵਨ ਕਰਨਾ। ਸੋ ਇਹਦੇ ਵਿੱਚ ਅਸੀਂ ਨਿੰਬੂ ਲੈਣੇ ਆ, ਇਹਦੇ ਵਿੱਚ ਅਸੀਂ ਲਸਣ ਲੈਣਾ ਏ, ਇਹਦੇ ਵਿੱਚ ਅਸੀਂ ਅਦਰਕ ਲੈ ਰਹੇ ਹਾਂ, ਸ਼ਹਿਦ ਲੈਣਾ ਏ। ਸੋ ਇਹਨਾਂ ਚੀਜ਼ਾਂ ਤੋਂ ਇੱਕ ਨੁਸਖਾ ਤਿਆਰ ਕਰਨਾ, ਉਹਦੀ ਵਿਧੀ ਜਾਣਦੇ ਹਾਂ। ਸੋ ਨਿੰਬੂ ਦੇ ਤੁਹਾਨੂੰ ਮੈਂ ਫਾਇਦੇ ਤਾਂ ਦੱਸ ਹੀ ਦਿੱਤੇ, ਲਸਣ ਤੇ ਅਦਰਕ ਬਾਰੇ ਵੀ ਜਾਣ ਲੈਂਦੇ ਵੀ ਇਹ ਕਿਵੇਂ ਸਾਡੇ CHOLESTEROL ਨੂੰ ਘਟਾਉਂਦੇ। ਸਾਥੀਓ, ਲਸਣ ਦੇ ਵਿੱਚ ਐਲੀਸਨ ਨਾਂ ਦਾ ਅਜਿਹਾ ਕੰਪਾਊਂਡ ਪਾਇਆ ਜਾਂਦਾ ਜਿਹੜਾ ਸਾਡੇ CHOLESTEROL ਨੂੰ ਕੁਦਰਤੀ ਤਰੀਕੇ ਨਾਲ ਘੱਟ ਕਰਨ 'ਚ ਸਾਡੀ ਸਹਾਇਤਾ ਕਰਦਾ ਹੈ, ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਹੈ। ਤੁਸੀਂ ਸੁਣਿਆ ਤਾਂ ਬਹੁਤ ਹੋਊਗਾ, ਪਰ ਇਹਦਾ ਸੇਵਨ ਜ਼ਰੂਰ ਕਰਕੇ ਵੇਖੋ। ਸੋ ਜੇ ਅਸੀਂ ਲਸਣ ਨੂੰ ਰੋਜ਼ਾਨਾ ਇੱਕ ਸਹੀ ਤਰੀਕੇ ਨਾਲ ਇਹਦਾ ਇਸਤੇਮਾਲ ਕਰਦੇ ਹਾਂ ਤਾਂ ਇਹਦੇ ਨਾਲ ਸਾਡਾ CHOLESTEROL, ਟ੍ਰਾਈਗਲਿਸਰਾਈਡ ਹੇਠ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਇਹਦੇ ਵਿੱਚ ਐਂਟੀ ਇਨਫਲਾਮੇਟਰੀ ਗੁਣ ਵੀ ਪਾਏ ਜਾਂਦੇ ਆ, ਜਿਹੜੇ ਸਾਡੇ ਦਿਲ ਨੂੰ ਇਨਫਲਾਮੇਸ਼ਨ ਦਿਲ 'ਚ ਜਿਹੜੀ ਹੁੰਦੀ ਆ, ਦਿਲ ਦੀਆਂ ਨਸਾਂ 'ਚ ਹੁੰਦੀ, ਉਹਨਾਂ ਨੂੰ ਘੱਟ ਕਰਦੇ ਆ, ਖੂਨ ਜੰਮਣ ਦੇ ਖਤਰੇ ਨੂੰ ਘਟਾਉਂਦੇ ਆ। ਤੇ ਇਸੇ ਤਰ੍ਹਾਂ ਜਿਹੜਾ ਅਦਰਕ ਆ, ਉਹਦੇ ਵਿੱਚ ਵੀ ਐਂਟੀ ਇਨਫਲਾਮੇਟਰੀ ਗੁਣ ਪਾਏ ਜਾਂਦੇ ਆ, ਜਿਹੜਾ ਕਿ ਸਾਡੇ ਦਿਲ 'ਚ ਜਿਹੜਾ ਖੂਨ ਜੰਮਣ ਦਾ ਖਤਰਾ ਹੈ ਉਹਨੂੰ ਘੱਟ ਕਰਦੇ ਆ। ਇਸ ਤੋਂ ਇਲਾਵਾ ਅਦਰਕ ਦੇ ਵਿੱਚ ਜਿੰਜਰੋਲ ਨਾਂ ਦਾ ਜਿਹੜਾ ਕੈਮੀਕਲ ਪਾਇਆ ਜਾਂਦਾ ਹੈ, ਉਹ ਸਾਡੇ ਦਿਲ ਦੀ ਸਿਹਤ ਲਈ ਬਹੁਤ ਵਧੀਆ ਹੈ। ਤੇ ਸ਼ਹਿਦ ਵੀ ਅਸੀਂ ਇਸ ਨੁਸਖੇ 'ਚ ਲੈ ਰਹੇ ਹਾਂ। ਸੋ ਆਓ ਹੁਣ ਜਾਣਦੇ ਹਾਂ ਇੱਕ ਇੱਕ ਕਰਕੇ ਕਿੰਨੀ ਕਿੰਨੀ ਮਾਤਰਾ ਲੈਣੀ ਹੈ ਇਸ ਨੁਸਖੇ ਦੇ ਵਿੱਚ। ਸਾਥੀਓ, 8 ਤੋਂ 10 ਦੀ ਗਿਣਤੀ 'ਚ ਲਸਣ ਦੀਆਂ ਕਲੀਆਂ ਨੂੰ ਕਹਿ ਲਓ ਵੀ ਇਹਨਾਂ ਨੂੰ ਛਿੱਲ ਕੇ ਵਧੀਆ ਤਰੀਕੇ ਨਾਲ ਧੋ ਲਓ।
ਤੇ 3 ਤੋਂ 4 ਇੰਚ ਦਾ ਟੁਕੜਾ ਤੁਸੀਂ ਅਦਰਕ ਦਾ ਇਹ 'ਚ ਲੈਣਾ ਹੈ। 1 ਕੱਪ ਤੁਸੀਂ ਸ਼ਹਿਦ ਦਾ ਲੈਣਾ ਹੈ, 1 ਕੱਪ ਐਪਲ ਸਾਈਡਰ ਵਿਨੇਗਰ, ਸੇਬ ਦਾ ਸਿਰਕਾ ਲੈਣਾ ਹੈ ਤੇ 4 ਤੁਸੀਂ ਨਿੰਬੂ ਲੈਣੇ ਵਧੀਆ। ਸੋ ਹੁਣ ਤੁਸੀਂ ਅਦਰਕ ਤੇ ਲਸਣ ਨੂੰ ਵਧੀਆ ਤਰੀਕੇ ਨਾਲ ਗ੍ਰਾਈਂਡ ਕਰ ਲਓ, ਇਹਨਾਂ ਦਾ ਪੇਸਟ ਬਣਾ ਲਓ। ਇਹਦੇ ਵਿੱਚ ਤੁਸੀਂ ਜਿਹੜਾ ਸ਼ਹਿਦ ਤੁਹਾਨੂੰ ਦੱਸਿਆ ਏ, ਐਪਲ ਸਾਈਡਰ ਵਿਨੇਗਰ ਆ ਤੇ 4 ਨਿੰਬੂ ਨਿਚੋੜ ਲਓ। ਇਹਨਾਂ ਨੂੰ ਕੱਚ ਦੇ ਬਰਤਨ 'ਚ ਰੱਖ ਕੇ ਸਟੋਰ ਕਰ ਲਓ, ਫਰਿੱਜ 'ਚ ਵੀ ਰੱਖ ਸਕਦੇ ਆ। ਸੋ ਰੋਜ਼ਾਨਾ ਇਸ ਨੁਸਖੇ ਦੇ ਵਿੱਚ ਤੁਸੀਂ ਇੱਕ ਚਮਚੇ ਤੋਂ ਸ਼ੁਰੂ ਕਰੋ, 1 ਤੋਂ 2 ਦੀ ਗਿਣਤੀ ਚਮਚੇ ਰੋਜ਼ਾਨਾ ਵੱਡੇ ਗਲਾਸ ਕੋਸੇ ਜਿਹੇ ਪਾਣੀ 'ਚ ਇਹਨਾਂ ਨੂੰ ਮਿਕਸ ਕਰਕੇ ਸਵੇਰੇ ਨਿਰਣੇ ਕਾਲਜੇ ਲਓ। ਤੁਹਾਡਾ ਜਿਹੜਾ CHOLESTEROL ਆ ਉਹ ਵੀ ਘਟਣਾ ਸ਼ੁਰੂ ਹੋ ਜੂ, ਟ੍ਰਾਈਗਲਿਸਰਾਈਡ ਵੀ ਘਟਣਗੇ, ਤੁਹਾਡੇ ਦਿਲ ਦੀ ਸਿਹਤ ਨੂੰ ਬਹੁਤ ਫਾਇਦਾ ਮਿਲੂ, ਤੁਹਾਡਾ BP ਵੀ ਕੰਟਰੋਲ 'ਚ ਰਹਿਣਾ ਸ਼ੁਰੂ ਹੋ ਜਾਊਗਾ, ਓਵਰਆਲ ਤੁਹਾਡਾ ਸਰੀਰ ਵਧੀਆ ਫਿੱਟ ਰਹਿਣ ਲੱਗ ਜਾਊਗਾ, ਬਿਮਾਰੀਆਂ ਦੂਰ ਜਾਣਗੀਆਂ। ਸੋ ਸਾਥੀਓ, ਇਹ ਜਾਣਕਾਰੀ ਨੂੰ, ਇਹ ਵੀਡੀਓ ਨੂੰ ਵੱਧ ਤੋਂ ਵੱਧ ਭੈਣ ਭਰਾਵਾਂ 'ਚ ਅੱਗੇ ਭੇਜਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਘਰ ਬੈਠਿਆਂ ਨੂੰ ਲਾਭ ਮਿਲੇ, ਇਹਨਾਂ ਨੁਸਖਿਆਂ ਬਾਰੇ ਉਹਨਾਂ ਨੂੰ ਪਤਾ ਲੱਗੇ, ਖਾਣ ਪੀਣ ਦੀਆਂ ਚੀਜ਼ਾਂ 'ਚ ਤਬਦੀਲੀ ਲਿਆ ਕੇ ਅਸੀਂ ਕਿਵੇਂ ਸਰੀਰ ਨੂੰ ਸਹੀ ਰੱਖ ਸਕਦੇ ਹਾਂ ਉਸ ਬਾਰੇ ਪਤਾ ਲੱਗੇ। ਸੋ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਆਪਣਾ ਫਰਜ਼ ਪੂਰਾ ਕਰਿਓ ਤੇ ਆਪਣਾ ਜਿਹੜਾ YouTube channel Dr. Harman Zira Health Talk, ਇਹਨੂੰ ਸਬਸਕ੍ਰਾਈਬ ਕਰ ਲਓ। ਸੋ ਇਜਾਜ਼ਤ ਦਿਓ ਸਾਥੀਓ, ਧੰਨਵਾਦ।